ਪਹਿਲਾ। ਲਬ ਪਾਪ ਦੋਇ ਰਾਜਾ ਮਹਿਤਾ, ਕੂੜ ਹੋਆ ਸਿਕਦਾਰ। ਕਾਮਨੇਵ ਸਦ ਪੁੱਛੀਏ, ਬਹਿ ਬਹਿ ਕਰੇ ਵਿਚਾਰ। ਅੰਧੀ ਰਈਅਤੇ ਗਿਆਨ ਵਿਹੂਣੀ, ਭਾਇ ਭਰੇ ਮੁਰਦਾਰ। ਗਿਆਨੀ ਨੱਚੇ ਵਾਜੇ ਵਾਵੇ, ਰੂਪ ਕਰੇ ਸਿੰਗਾਰ। ਉੱਚੇ ਕੂਕੇ ਵਾਦਾਂ ਗਾਵੇ, ਜੋਧਾਂ ਕਾ ਵਿਚਾਰ। ਮੂਰਖ ਪੰਡਿਤ ਹੁਕਮਤ ਹੁਜਤ, ਸੰਜੇ ਕਰੇ ਪਿਆਰ। ਧਰਮੀ ਧਰਮ ਕਰੇ ਗਾਵਾਵੇ, ਮੰਗੇ ਮੋਖ ਦੁਆਰ। ਜਤੀ ਸਦਾਵੇ ਜੁਗਤ ਨ ਜਾਣੇ, ਛੱਡ ਬਏ ਘਰ ਬਾਰ। ਸਭ ਕੋ ਪੂਰਾ ਆਪੇ ਹੋਵੇ, ਘਟ ਨ ਕੋਈ ਆਖੈ। ਪਤ ਪਰਵਾਣਾ ਪਿੱਛੇ ਪਾਈਐ, ਤਾਂ ਨਾਨਕ ਤੋਲਿਆ ਜਾਪੇ। ਮੱਲਾ ਪਹਿਲਾ। ਵਦੀ ਸਵ ਜਗ ਨਾਨਕਾ, ਸੱਚਾ ਵੇਖੈ ਸੋਏ। ਸਭਨੀ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ। ਅੱਗੇ ਜਾਤ ਨ ਜੋਰ ਹੈ, ਅੱਗੇ ਜੀਉ ਨਵੇ। ਜਿਨ ਕੀ ਲੇਖੇ ਪਤ ਪਵੇ, ਚੰਗੇ ਸੇਈ ਕੇ। ਪੌੜੀ। ਧੁਰ ਕਰਮ ਜਿਨਾ ਕੋ ਤੁਧ ਪਾਇਆ, ਤਾਂ ਤਿੰਨੀ ਖਸਮ ਧਿਆਇਆ। ਇਨਾ ਜੰਤਾ ਕੇ ਵਸ ਕਿਛ ਨਾਹੀ, ਤੁਧ ਵੇਖੀ ਜਗਤ ਉਪਾਇਆ। ਇਕ ਨਾਨੂ ਤੂੰ ਮੇਲ ਲੈ, ਇਕ ਆਪੇ ਤੁਧ ਖੁਆਇਆ। ਗੁਰ ਕਿਰਪਾ ਤੇ ਜਾਣਿਆ, ਜਿੱਥੇ ਤੁਧ ਆਪ ਬੁਝਾਇਆ। ਸਹਜੇ ਸੱਚ ਸਮਾਇਆ, ਸਹਜੇ ਹੀ ਸੱਚ ਸਮਾਇਆ। ਆਸਾ ਦੀ ਵਾਰ ਦੀ ਗਿਆਰ੍ਹਵੀਂ ਪੌੜੀ ਤੇ ਉਸ ਦੇ ਨਾਲ ਇਹ ਦੂਜੇ ਤੀਜੇ ਸ਼ਲੋਕ ਸਾਹਿਬ ਸ੍ਰੀ Guru Nanak ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਹੋਏ ਹਨ। ਇਸ ਸ਼ਲੋਕ ਦੇ ਵਿੱਚ ਸਾਹਿਬ ਸ੍ਰੀ Guru Nanak ਦੇਵ ਜੀ ਮਹਾਰਾਜ ਬੜੀ ਅਧਿਆਤਮਿਕ ਡੂੰਘਾਈ ਦੀ ਗੱਲ ਕਰਦੇ ਨੇ। ਆਪ ਫਰਮਾਨ ਕਰਦੇ ਨੇ, ਜੈਸੇ ਬਾਹਰ ਕ੍ਰਾਂਤੀਆਂ ਹੁੰਦੀਆਂ ਨੇ, ਮਨੁੱਖ ਦੇ ਮਾਨਸਿਕ ਤਲ ਤੇ ਵੀ ਕ੍ਰਾਂਤੀਆਂ ਹੁੰਦੀਆਂ ਨੇ। ਰਾਜ ਪਲਟੇ ਦੇ ਨਾਲ ਕਰੀਬਨ ਕਰੀਬਨ ਬਾਹਰ ਦੀ ਦੁਨੀਆ 'ਚ ਬਹੁਤ ਕੁਝ ਬਦਲ ਜਾਂਦਾ ਹੈ, ਵਿਧਾਨ ਬਦਲ ਜਾਂਦੇ ਨੇ। ਕਈ ਦਫਾ ਹਕੂਮਤਾਂ ਦੇ ਬਦਲਦਿਆਂ ਹਕੂਮਤਾਂ ਦੇ ਚੱਕਰ ਚੇਨ ਨਿਸ਼ਾਨ ਬਦਲ ਜਾਂਦੇ ਨੇ, ਤੌਰ ਤਰੀਕੇ ਬਦਲ ਜਾਂਦੇ ਨੇ।
ਇਹ ਕ੍ਰਾਂਤੀ ਅਕਸਰ ਰਾਜਨੀਤਿਕ ਕ੍ਰਾਂਤੀ ਕਹਿਲਾਂਦੀ ਹੈ, ਲੇਕਿਨ ਮਨੁੱਖ ਦਾ ਮਨ ਵੀ ਇੱਕ ਐਸਾ ਹੈ ਜਿਹਦੇ ਉੱਤੇ ਵਕਤਨ ਔਰ ਸਮੇਂ ਦੀ ਚਾਲ ਦੇ ਮੁਤਾਬਕ ਕੋਈ ਨਾ ਕੋਈ ਗੁਣ ਜਾਂ ਔਗੁਣ ਰਾਜ ਕਰਦਾ ਹੈ। ਅਕਸਰ ਔਗੁਣ ਪ੍ਰਧਾਨ ਹੀ ਮਨੁੱਖਤਾ ਰਹੀ ਹੈ, ਔਗੁਣ ਹੀ ਰਾਜ ਕਰਦੇ ਰਹੇ ਨੇ। ਇਸ ਵਾਸਤੇ ਦੁਨੀਆ ਦੇ ਵਿੱਚ, ਜਗਤ ਦੇ ਵਿੱਚ ਕਲੇਸ਼ ਬਹੁਤ ਸਾਰਾ ਹੈ ਔਰ ਇਸ ਨੂੰ ਕਲਯੁਗ ਆਖਿਆ ਹੈ। ਤੇ ਸਾਹਿਬ ਇਸ ਤੋਂ ਪਹਿਲੇ ਸ਼ਲੋਕ ਦੇ ਵਿੱਚ ਕਹਿ ਰਹੇ ਨੇ ਕਿ ਸੱਚ ਦਾ ਤੇ ਮਾਨੋ ਕਾਲ ਹੀ ਵਰਤ ਪੈ ਗਿਆ, ਥੁੜ ਪੈ ਗਈ ਹੈ। ਮੂਲ ਔਗਣ ਇੱਕ ਹੀ ਆਉਂਦਾ ਹੈ ਤੇ ਇੱਕ ਔਗਣ ਬਾਕੀ ਕਰੀਬਨ ਕਰੀਬਨ ਸਾਰੇ ਔਗਣਾਂ ਨੂੰ ਬੁਲਾ ਲੈਂਦਾ ਹੈ, ਇਕੱਠਾ ਕਰਦਾ ਹੈ। ਇੰਜ ਕਹਿ ਲਈਏ ਕਿ ਹਰ ਮਨੁੱਖ ਦਾ ਕੁਝ ਬੁਨਿਆਦੀ ਗੁਣ ਵੱਖਰੇ ਵੱਖਰੇ ਹੈ ਤੇ ਬੁਨਿਆਦੀ ਔਗੁਣ ਵੀ ਵੱਖਰੇ ਵੱਖਰੇ ਹੈ। ਜਿਹੜਾ ਔਗਣ ਮੂਲ ਰੂਪ ਦੇ ਵਿੱਚ ਪ੍ਰਧਾਨ ਹੈ, ਉਸ ਦੇ ਨਾਲ ਨਾ ਲੜ ਕੇ, ਉਸ ਨੂੰ ਨਾ ਦੂਰ ਕਰਕੇ ਮਨੁੱਖ ਜਦ ਦੂਸਰੇ ਔਗਣਾਂ ਨਾਲ ਸੰਘਰਸ਼ ਕਰਦਾ ਹੈ ਤੇ ਇਹਦੇ ਨਾਲ ਜੀਵਨ ਸ਼ਕਤੀ ਨਸ਼ਟ ਹੋ ਜਾਂਦੀ ਹੈ ਔਰ ਮਨੁੱਖ ਨੂੰ ਕਰੀਬਨ ਕਰੀਬਨ ਮਾਨਸਿਕ ਤਲ ਤੇ ਕਾਮਯਾਬੀ ਨਸੀਬ ਹੋਣੀ ਔਖੀ ਹੋ ਜਾਂਦੀ ਹੈ। ਐਸਾ ਦੇਖਣ ਦੇ ਚ ਆਇਆ, ਜਦ ਮਨ ਦੇ ਉੱਤੇ ਕਾਮ ਦਾ ਰਾਜ ਹੋਵੇ ਔਰ ਇਹ ਔਗਣ ਪ੍ਰਧਾਨ ਹੋਵੇ ਤੇ ਬਹੁਤ ਸਾਰੇ ਮਨੁੱਖਾਂ ਦੇ ਵਿੱਚ ਇਹੀ ਔਗਣ ਪ੍ਰਧਾਨ ਹੋਵੇ, ਤਾਂ ਸਮਾਜਿਕ ਢਾਂਚਾ ਦੁਰਾਚਾਰ ਦੀ ਲਪੇਟ ਵਿੱਚ ਆ ਜਾਂਦਾ ਹੈ। ਫਿਰ ਰਾਜਨੀਤਿਕ ਦੁਨੀਆ 'ਚ, ਸਮਾਜਿਕ ਦੁਨੀਆ 'ਚ ਤੇ ਧਾਰਮਿਕ ਦੁਨੀਆ 'ਚ ਦੁਰਾਚਾਰ ਕਾਬਲੇ ਕਬੂਲ ਹੋ ਜਾਂਦਾ ਹੈ। ਐਸਾ ਵੀ ਇੱਕ ਯੁੱਗ ਪ੍ਰਿਥਵੀ ਤੇ ਲੰਘਿਆ ਹੈ ਔਰ ਹਰ ਦੇਸ਼ ਦੇ ਵਿੱਚ ਲੰਘਿਆ ਹੈ। ਜਦ ਕਾਮ ਪ੍ਰਧਾਨ ਸਾਡਾ ਦੇਸ਼ ਰਿਹਾ ਹੈ ਤਾਂ ਇਸ ਦੇਸ਼ ਦੇ ਵਿੱਚ ਕਾਮ ਦੇ ਮੰਦਰ ਬਣਦੇ ਰਹੇ ਨੇ, ਰਾਮ ਦੇ ਮੰਦਰ ਨਹੀਂ। ਖਜੁਰਾਹਾ, ਕੋਰਨਾਰ ਤੇ ਇਸ ਤਰ੍ਹਾਂ ਦੇ ਹੋਰ ਮੰਦਰ ਜੋ ਕਰੀਬਨ ਕਰੀਬਨ ਕਾਮ ਕਲਾ ਦੇ ਮੰਦਰ ਨੇ, ਰਾਮ ਰਸ ਦੇ ਮੰਦਰ ਨਹੀਂ ਨੇ। ਜਦ ਕਾਮ ਪ੍ਰਧਾਨ ਹੋਵੇ ਔਰ ਬਹੁ ਗਿਣਤੀ ਦੇ ਵਿੱਚ ਮਨੁੱਖਤਾ ਦੇ ਉੱਤੇ ਕਾਮ ਦਾ ਹੀ ਰਾਜ ਹੋਵੇ, ਤਾਂ ਧਾਰਮਿਕ ਮੰਦਰ ਵੀ ਕਾਮ ਦੇ ਹੀ ਬਣਨਗੇ, ਸਮਾਜਿਕ ਢਾਂਚਾ ਕਾਮੀ ਹੋਵੇਗਾ ਔਰ ਰਾਜਨੀਤਿਕ ਦੁਨੀਆ ਦੇ ਵਿੱਚ ਵੀ ਕਾਮ ਪ੍ਰਧਾਨ ਹੋ ਜਾਏਗਾ। ਦੁਰਾਚਾਰ ਦੁਰਾਚਾਰ ਨਹੀਂ ਹੋਵੇਗਾ, ਉਹ ਕਾਬਲੇ ਕਬੂਲ ਹੋ ਜਾਏਗਾ, ਸਮਾਜ ਦਾ ਹਿੱਸਾ ਬਣ ਜਾਏਗਾ, ਧਰਮ ਦਾ ਹਿੱਸਾ ਬਣ ਜਾਏਗਾ।
ਔਰ ਜਦ ਮਨੁੱਖ ਦੇ ਮਨ ਦੇ ਉੱਤੇ ਅਹੰਕਾਰ ਪ੍ਰਧਾਨ ਹੋਵੇ ਤਾਂ ਅਹੰਕਾਰ ਪ੍ਰਧਾਨ ਹੁੰਦਿਆਂ ਜ਼ੁਲਮ ਪ੍ਰਧਾਨ ਹੋ ਜਾਂਦਾ ਹੈ, ਜ਼ਬਰ ਪ੍ਰਧਾਨ ਹੋ ਜਾਂਦਾ ਹੈ। ਬਹੁ ਗਿਣਤੀ ਦੇ ਵਿੱਚ ਮਨੁੱਖਾਂ ਦੇ ਮਨ ਦੇ ਉੱਤੇ ਅਹੰਕਾਰ ਦਾ ਰਾਜ ਹੋਵੇ। ਅਹੰਕਾਰ ਦਾ ਮਤਲਬ ਮੈਂ ਹਾਂ, ਤੂੰ ਨਹੀਂ ਹੈ। ਮੈਂ ਹੋਵਾਂ, ਤੂੰ ਕੌਣ ਹੈ? ਤੂੰ ਕੁਝ ਵੀ ਨਹੀਂ। ਜਦ ਮੈਂ ਪ੍ਰਧਾਨ ਹੁੰਦਾ ਹੈ, ਮੈਂ ਪ੍ਰਗਾੜ ਹੁੰਦਾ ਹੈ, ਉਹ ਤੂੰ ਨੂੰ ਬਰਦਾਸ਼ਤ ਨਹੀਂ ਕਰਦਾ। ਜੇ ਤੂੰ ਸਾਹਮਣੇ ਆਵੇ ਤਾਂ ਫਿਰ ਜ਼ਬਰ ਹੈ, ਜ਼ੁਲਮ ਹੈ, ਤਸ਼ੱਦਦ ਹੈ, ਉਹਨੂੰ ਝੁਕਾਣਾ ਹੈ, ਉਹਨੂੰ ਮਿਟਾਣਾ ਹੈ। ਅਹੰਕਾਰ ਅਗਰ ਬਹੁ ਗਿਣਤੀ ਦੇ ਵਿੱਚ ਤੇ ਬਹੁਤ ਸਾਰੇ ਮਨੁੱਖਾਂ ਦੇ ਮਨ ਦੇ ਉੱਤੇ ਪ੍ਰਧਾਨ ਹੋਵੇ ਤਾਂ ਚਾਰੋਂ ਪਾਸੇ ਜੋ ਵਾਤਾਵਰਣ ਬਣਦਾ ਹੈ ਉਹਦੇ 'ਚ ਜ਼ੁਲਮ ਹੀ ਜ਼ੁਲਮ ਹੁੰਦਾ ਹੈ, ਤਸ਼ੱਦਦ ਹੀ ਤਸ਼ੱਦਦ ਹੁੰਦਾ ਹੈ। ਕਮਜ਼ੋਰ ਲਈ ਜੀਵਣਾ ਹਰਾਮ ਹੋ ਜਾਂਦਾ ਹੈ, ਕਮਜ਼ੋਰ ਲਈ ਜ਼ਿੰਦਗੀ ਨਰਕ ਹੋ ਜਾਂਦੀ ਹੈ। ਔਰ ਇਸੇ ਤਰੀਕੇ ਨਾਲ ਮਨੁੱਖ ਦੇ ਮਨ ਦੇ ਉੱਤੇ ਜੇ ਲੋਭ ਪ੍ਰਧਾਨ ਹੋਵੇ, ਲੋਭ ਰਾਜ ਕਰੇ ਔਰ ਬਹੁ ਗਿਣਤੀ ਦੇ ਵਿੱਚ ਲੋਕਾਂ ਦੇ ਮਨ ਦੇ ਉੱਤੇ ਲੋਭ ਦਾ ਹੀ ਰਾਜ ਹੋਵੇ ਤਾਂ ਚਾਰੋਂ ਪਾਸੇ ਜੋ ਵਾਤਾਵਰਣ ਬਣਦਾ ਹੈ ਉਹਦੇ 'ਚ ਪਾਪ ਹੀ ਪਾਪ ਹੁੰਦਾ ਹੈ, ਛੀਨਾ ਝਪਟੀ, ਉਹਦੇ 'ਚ ਜ਼ਰਬ ਪਹੁੰਚਾਉਣਾ ਤੇ ਛੀਨਾ ਝਪਟੀ ਆਮ ਪ੍ਰਵਾਨ ਗੱਲ ਹੋ ਜਾਂਦੀ ਹੈ, ਕਿਉਂਕਿ ਲੋਭ ਪ੍ਰਧਾਨ ਤਾਂ ਕੁਦਰਤੀ ਗੱਲ ਹੈ, ਢਾਂਚਾ ਪਾਪ ਪ੍ਰਧਾਨ ਹੋ ਹੀ ਜਾਂਦਾ ਹੈ। ਬਾਕੀ ਕ੍ਰੋਧ ਤੇ ਮੋਹ ਇਹ ਮੂਲ ਔਗਣ ਨਹੀਂ ਨੇ, ਇਹ ਉਕਸਾਹਟ ਨਾਲ ਪੈਦਾ ਹੁੰਦੇ ਨੇ। ਅਗਰ ਕੋਈ ਕਾਮ ਦੀ ਪੂਰਤੀ ਕਰ ਦੇਵੇ ਤੇ ਉਸ ਤੇ ਮੋਹ ਆਉਂਦਾ ਹੈ, ਕੋਈ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆਉਂਦਾ ਹੈ। ਜੋ ਅਹੰਕਾਰ ਨੂੰ ਪੱਠੇ ਪਾ ਦੇਵੇ ਉਸ ਤੇ ਮੋਹ ਆਉਂਦਾ ਹੈ, ਪਿਆਰਾ ਲੱਗਦਾ ਹੈ, ਔਰ ਜੋ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆਉਂਦਾ ਹੈ। ਇਸੇ ਤਰੀਕੇ ਦੇ ਨਾਲ ਜੋ ਲੋਭ ਦੀ ਪੂਰਤੀ ਕਰ ਦੇਵੇ ਉਸ ਤੇ ਮੋਹ ਆਉਂਦਾ ਹੈ, ਉਹ ਪਿਆਰਾ ਲੱਗਦਾ ਹੈ, ਪਰ ਜੋ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਪੈਦਾ ਹੁੰਦਾ ਹੈ, ਉਹ ਚੰਗਾ ਨਹੀਂ ਲੱਗਦਾ। ਸਾਹਿਬ ਸ੍ਰੀ Guru Nanak ਦੇਵ ਜੀ ਮਹਾਰਾਜ ਅਜੋਕੇ ਸਮੇਂ ਦਾ ਜੋ ਮਾਨਸਿਕ ਮੰਡਲ ਹੈ ਉਸ ਦਾ ਨਕਸ਼ਾ ਇਸ ਢੰਗ ਨਾਲ ਚਿੱਤਰਦੇ ਨੇ। ਲੱਭ ਪਾਪ ਦੋਇ ਰਾਜਾ ਮਹਿਤਾ, ਕੂੜ ਹੋਆ ਸਿਕਦਾਰ। ਜੀਵਾਂ ਦੇ ਮਨ ਦੇ ਉੱਤੇ ਲੋਭ ਦਾ ਰਾਜ ਹੈ, ਚਸਕਿਆਂ ਦਾ ਰਾਜ ਹੈ। ਔਰ ਜਦ ਲੋਭ ਰਾਜਾ ਹੁੰਦਾ ਹੈ, ਜ਼ਬਾਨ ਦੇ ਚਸਕੇ ਪ੍ਰਧਾਨ ਹੁੰਦੇ ਨੇ, ਤਾਂ ਫਿਰ ਹਕੀਕਤ ਹੈ, ਸਾਹਿਬ ਕਹਿੰਦੇ ਨੇ ਮਹਿਤਾ ਜਿਹੜਾ ਹੈ, ਵਜ਼ੀਰ ਜਿਹੜਾ ਹੈ, ਇਹ ਕੂੜ ਹੋਵੇਗਾ।
ਲਬ ਪਾਪ ਦੋਇ ਰਾਜਾ ਮਹਿਤਾ, ਕੂੜ ਹੋਆ ਸਿਕਦਾਰ। ਜੀਵਾਂ ਦੇ ਮਨ ਦੇ ਉੱਤੇ ਜਦ ਬਹੁ ਗਿਣਤੀ ਵਿੱਚ ਲੋਭ ਪ੍ਰਧਾਨ ਹੁੰਦਾ ਹੈ ਤਾਂ ਸਹਾਇਕ ਰੂਪ ਦੇ ਨਾਲ ਪਾਪ ਬੈਠਾ ਹੁੰਦਾ ਹੈ, ਕੂੜ ਬੈਠਾ ਹੁੰਦਾ ਹੈ। ਕੂੜ ਮਸ਼ਵਰਾ ਦਿੰਦਾ ਹੈ, ਪਾਪ ਮਦਦਗਾਰ ਹੁੰਦਾ ਹੈ, ਸਹਾਇਕ ਸਹਾਇਕ ਹੁੰਦਾ ਹੈ। ਲੋਭੀ ਪੁਨੀਤ ਹੋ ਹੀ ਨਹੀਂ ਸਕਦਾ ਤੇ ਲੋਭੀ ਸਚਿਆਰ ਹੋ ਹੀ ਨਹੀਂ ਸਕਦਾ। ਲੋਭ ਦੀ ਪੂਰਤੀ ਬਿਨਾਂ ਝੂਠ ਤੋਂ ਔਰ ਬਿਨਾਂ ਪਾਪ ਤੋਂ ਕਰਨੀ ਬੜੀ ਕਠਿਨ ਹੈ। ਸਾਹਿਬ ਕਹਿੰਦੇ ਨੇ ਲੋਭ ਤੇ ਰਾਜਾ ਹੈ ਔਰ ਪਾਪ ਵਜ਼ੀਰ ਹੈ ਔਰ ਕੂੜ ਚੌਧਰੀ ਹੈ। ਕਾਮ ਨੇਬ ਸਦ ਪੁੱਛੀਏ, ਬਹਿ ਬਹਿ ਕਰੇ ਵਿਚਾਰ। ਕਾਮ ਨਾਇਬ ਹੈ, ਭਾਵ ਕਾਨੂੰਨ ਬਣਾਉਣ ਵਾਲਾ ਹੈ, ਕਾਨੂੰਨ ਰਾਇਜ ਕਰਨ ਵਾਲਾ ਹੈ। ਕਾਮ ਨੂੰ ਬੁਲਾ ਕੇ ਲੋਭ ਪੁੱਛਦਾ ਹੈ, ਵਿਚਾਰ ਵਟਾਂਦਰਾ ਕਰਦਾ ਹੈ ਵੀ ਆਪਣਾ ਰਾਜ ਪਾਠ ਕਿਵੇਂ ਚਲਾਣਾ ਹੈ, ਕਿਵੇਂ ਬਲਵਾਨ ਰੂਪ ਦੇ ਸਾਰਿਆਂ ਦੇ ਉੱਤੇ ਛਾਣਾ ਹੈ, ਕਿਵੇਂ ਆਪਣੇ ਰਾਜ ਪਾਠ ਨੂੰ ਮਜ਼ਬੂਤ ਕਰਦਾ ਕਰਨਾ ਹੈ। ਇਹਦੀ ਸਲਾਹ, ਇਹਦੀ ਸੂਝ-ਬੂਝ ਇਹ ਕਾਮ ਨਾਇਬ ਦਿੰਦਾ ਹੈ। ਭਾਵ ਜੇ ਕਾਮ ਪ੍ਰਧਾਨ ਹੈ ਤਾਂ ਕੂੜ ਪ੍ਰਧਾਨ ਹੈ, ਕੂੜ ਪ੍ਰਧਾਨ ਹੈ ਤਾਂ ਪਾਪ ਪ੍ਰਧਾਨ ਹੈ, ਪਾਪ ਪ੍ਰਧਾਨ ਹੈ ਤਾਂ ਫਿਰ ਰਾਜ ਪਾਠ ਲੋਭ ਦਾ ਹੈ, ਕਿਉਂਕਿ ਇਹ ਸਾਰੇ ਔਗਣ ਲੋਭ ਦੀ ਪੂਰਤੀ ਕਰਦੇ ਨੇ। ਦਰਅਸਲ ਲੋਭ ਦਾ ਮਤਲਬ ਹੀ ਹੈ ਕਿ ਮੈਂ ਹੋਵਾਂ, ਮੇਰੀ ਹੋਂਦ ਹੋਵੇ, ਤੇ ਹੋਂਦ ਦੀ ਪੂਰਤੀ ਲਈ ਕਾਮ ਚਾਹੀਦਾ, ਹੋਂਦ ਦੀ ਪੂਰਤੀ ਲਈ ਕੂੜ ਚਾਹੀਦਾ, ਹੋਂਦ ਦੀ ਪੂਰਤੀ ਲਈ ਪਾਪ ਚਾਹੀਦਾ। ਅੰਧੀ ਰਈਅਤ ਗਿਆਨ ਵਿਹੂਣੀ, ਭਾਇ ਭਰੇ ਮੁਰਦਾਰ। ਸਾਹਿਬ ਕਹਿੰਦੇ ਨੇ ਇਸ ਲੋਭ ਰੂਪੀ ਰਾਜੇ ਦੀ ਜਿਹੜੀ ਰਈਅਤ ਹੈ ਉਹ ਤੇ ਬਿਲਕੁਲ ਅੰਧੀ ਹੈ, ਉਹਨਾਂ ਨੂੰ ਸੱਚ ਦਿਖਾਈ ਨਹੀਂ ਦਿੰਦਾ, ਅਸਲੀਅਤ ਦਾ ਬੋਧ ਨਹੀਂ, ਕੁਛ ਵੀ ਸੂਝ ਬੂਝ ਨਹੀਂ ਹੈ। ਇਹ ਰਾਜਾ ਸ਼ਕਤੀਸ਼ਾਲੀ ਇਹ ਅੰਧੀ ਪਰਜਾ ਤੇ ਰਾਜ ਕਰਦਾ ਹੈ, ਤੇ ਪਰਜਾ ਅੰਧੀ ਹੈ ਤਾਂ ਫਿਰ ਜਿੱਧਰ ਉਸ ਨੂੰ ਤੋਰਾਂਗੇ ਉਹ ਤੁਰ ਪਏਗੀ। ਕਰੀਬਨ ਕਰੀਬਨ ਨਿਜ਼ਾਮ ਸਾਰੀ ਦੁਨੀਆ ਦਾ ਹੀ ਇਸ ਢੰਗ ਨਾਲ ਦਿਖਾਈ ਦਿੰਦਾ ਹੈ। ਲੋਭ ਪ੍ਰਧਾਨ ਹੋਵੇ ਤੇ ਲੋਭ ਮਨੁੱਖ ਨੂੰ ਕਿਸੇ ਪਾਸੇ ਵੀ ਤੋਰ ਸਕਦਾ ਹੈ। ਲੋਭੀ ਬੰਦਾ ਕਿਸੇ ਪਾਸੇ ਵੀ ਜਾ ਸਕਦਾ ਹੈ, ਕੋਈ ਵੀ ਗਲਤ ਕੰਮ ਕਰ ਸਕਦਾ ਹੈ, ਅਨਰਥ ਕਰ ਸਕਦਾ ਹੈ। ਭਾਏ ਭਰੇ ਮੁਰਦਾਰ। ਮੁਰਦਾਰ ਕੀ ਹੈ? ਜੋ ਆਪਣਾ ਹੱਕ ਨਹੀਂ ਹੈ ਉਹਨੂੰ ਖਾਣਾ, ਇਹ ਮੁਰਦਾਰ ਖਾਣਾ ਹੈ। ਔਰ Guru Nanak ਦੇਵ ਜੀ ਮਹਾਰਾਜ ਦਾ ਤੇ ਫੈਸਲਾ ਹੈ, ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰੂ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗੁਰੂ ਤੇ ਪੀਰ ਨੇ ਤੇ ਉਦੋਂ ਹੀ ਹਾਂ ਭਰਨੀ ਹੈ, ਅਰਦਾਸ ਸੁਣੀ ਹੈ, ਜਦ ਕੋਈ ਮੁਰਦਾਰ ਨਾ ਖਾਏ, ਦੂਜੇ ਦਾ ਹੱਕ ਨਾ ਖੋਵੇ। ਤੋ ਤ੍ਰਿਸ਼ਨਾ ਇਤਨੀ ਪਰਬਲ ਹੈ ਕਿ ਮਨੁੱਖ ਪਰਾਏ ਹੱਕ ਦੀ ਚੱਟੀ ਭਰਦਾ ਹੈ, ਭਾਵ ਪਰਾਇਆ ਹੱਕ ਖੋਹਣ ਦੀ ਕੋਸ਼ਿਸ਼ ਕਰਦਾ ਹੈ। ਲੋਭ ਵਸ ਹੋ ਕੇ, ਪਾਪ ਵਸ ਹੋ ਕੇ, ਕੂੜ ਵਸ ਹੋ ਕੇ ਔਰ ਕਾਮ ਵਸ ਹੋ ਕੇ ਔਰ ਅਗਿਆਨ ਵਸ ਹੋ ਕੇ ਮਨੁੱਖ ਨੂੰ ਪਰਾਈ ਵਸਤੂ ਪਰਾਈ ਦਿਖਾਈ ਨਹੀਂ ਦਿੰਦੀ ਔਰ ਉਸ ਨੂੰ ਬੜੇ ਸ਼ੌਕ ਨਾਲ ਉਹ ਖੋਹੰਦਾ ਹੈ, ਛੀਨਾ ਝਪਟੀ ਤੇ ਉਤਰਦਾ ਹੈ। ਔਰ ਚਾਰੋਂ ਪਾਸੇ ਇਹ ਦੌਰ ਅਸੀਂ ਵਿਆਪਕ ਰੂਪ ਵਿੱਚ ਵੇਖ ਸਕਦੇ ਹਾਂ। ਅਗਰ ਆਖਿਆ ਜਾਏ ਬੜਾ ਗਿਆਨ ਹੈ, ਬੜੇ ਵਿਦਿਆਲੇ ਨੇ, ਬੜੀ ਸੂਝ-ਬੂਝ ਹੈ, ਚਾਰੋਂ ਪਾਸੇ ਬੜੀ ਜੋ ਹੈ ਪੜ੍ਹਾਈ ਲਿਖਾਈ ਹੈ, ਧਾਰਮਿਕ ਗਿਆਨੀਆਂ ਦਾ ਸਤਿਗੁਰੂ ਦੇਵ ਜੀ ਮਹਾਰਾਜ ਇਸ ਢੰਗ ਨਾਲ ਚਿਤਰਣ ਕਰਦੇ ਨੇ, ਗਿਆਨੀ ਨੱਚੇ ਵਾਜੇ ਵਾਵੇ ਰੂਪ ਕਰੇ ਸਿੰਗਾਰ। ਗਿਆਨੀਆਂ ਦਾ ਇਹ ਹਾਲ ਹੈ ਕਿ ਉਹ ਧਰਮ ਦਾ ਪ੍ਰਚਾਰ ਬਸ ਇੱਕ ਰਾਸ ਲੀਲਾ ਦੇ ਰੂਪ ਵਿੱਚ ਹੀ ਕਰ ਰਹੇ ਨੇ, ਨੱਚ ਰਹੇ ਨੇ, ਵਾਜੇ ਵਜਾ ਰਹੇ ਨੇ, ਆਪਣਾ ਬਹੁਤ ਸੁੰਦਰ ਸ਼ਿੰਗਾਰ ਕਰਕੇ, ਰੂਪ ਸਜਾ ਕੇ ਤੇ ਆਪਣੇ ਆਪ ਨੂੰ ਪੇਸ਼ ਪਏ ਕਰਦੇ ਨੇ, ਨੱਚਦੇ ਪਏ ਨੇ, ਗਾਉਂਦੇ ਪਏ ਨੇ। ਉੱਚੇ ਕੂਕੇ ਵਾਦਾ ਗਾਵੇਂ ਜੋਧਾਂ ਕਾ ਵਿਚਾਰ। ਕੀ ਗਾਉਂਦੇ ਨੇ ਉੱਚੀ ਉੱਚੀ? ਸਾਹਿਬ ਕਹਿੰਦੇ ਨੇ ਜੋਧਿਆਂ ਦੀਆਂ ਲੜਾਈਆਂ ਦੀਆਂ ਵਿਚਾਰਾਂ ਸੁਣਾਉਂਦੇ ਨੇ। ਫਲਾਣਾ ਰਾਜਾ ਇੰਜ ਲੜਿਆ, ਫਲਾਣਾ ਜੋਧਾ ਇੰਜ ਲੜਿਆ, ਤੇ ਇੰਜ ਲੜਾਈ ਦਾ ਪ੍ਰਚਾਰ ਕਰਕੇ, ਜੋਧਿਆਂ ਦੀਆਂ ਵਾਰਾਂ ਸੁਣਾ ਕੇ, ਵਿਚਾਰਾਂ ਸੁਣਾ ਕੇ ਉਹ ਧਰਮ ਦਾ ਪ੍ਰਚਾਰ ਕਰਦੇ ਨੇ। ਇਸ ਨੂੰ ਹੀ ਉਹ ਗਿਆਨ ਸਮਝਦੇ ਪਏ ਨੇ ਔਰ ਗਿਆਨੀ ਲੋਕ ਇਸ ਢੰਗ ਦੇ ਨਾਲ ਜਗਤ ਨੂੰ ਪਰਮਾਤਮਾ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ, ਜਦ ਕਿ ਜੋਧਿਆਂ ਦੀ ਵਿਚਾਰ ਤੇ ਲੜਾਈ ਝਗੜਿਆਂ ਦੇ ਕਿੱਸੇ ਕਿਸੇ ਹੱਦ ਤੱਕ ਮਨੁੱਖਤਾ ਨੂੰ ਲੜਾਈ ਝਗੜਿਆਂ ਨਾਲ ਹੀ ਜੋੜਦੇ ਨੇ ਔਰ ਉਹਨਾਂ ਵਾਦਾਂ ਵਿਵਾਦਾਂ ਨਾਲ ਜੋੜਦੇ ਨੇ ਜਿਨ੍ਹਾਂ ਵਾਦਾਂ ਵਿਵਾਦਾਂ ਕਰਕੇ ਲੜਾਈ ਝਗੜੇ ਹੋਏ ਸਨ। ਮੂਰਖ ਪੰਡਿਤ ਹਿਕਮਤ ਹੁਜਤ ਸੰਜੈ ਕਰੇ ਪਿਆਰ। ਜੋ ਪੰਡਿਤ ਅਖਵਾਂਦਾ ਹੈ ਵਾਸਤਵਿਕ ਮੂਰਖ ਹੈ, ਮੂੜ ਹੈ, ਬਸ ਆਪਣਾ ਮੂੰਹ ਹੀ ਅੱਗੇ ਰੱਖਿਆ ਹੈ, ਵਿਚਾਰ ਨੂੰ ਨਹੀਂ, ਸੂਝ ਤੇ ਸਮਝ ਨੂੰ ਨਹੀਂ। ਉਹਦੀਆਂ ਸਾਰੀਆਂ ਦਲੀਲਾਂ, ਉਹਦੀਆਂ ਸਾਰੀਆਂ ਸਿਆਣਪਾਂ ਸੰਜੇ ਕਰੇ ਪਿਆਰ। ਦਰਅਸਲ ਧਨ ਸੰਪਦਾ ਨੂੰ ਸਮੇਟਣ ਦੇ ਵਿੱਚ, ਸੰਚਣ ਦੇ ਵਿੱਚ ਹੀ ਲੱਗੀਆਂ ਨੇ ਔਰ ਧਨ ਸੰਪਦਾ ਦੇ ਵਿੱਚ ਪਿਆਰ ਹੀ ਉਹਦੀ ਜ਼ਿੰਦਗੀ ਦਾ ਮਨੋਰਥ ਹੈ। ਉਂਝ ਉਹ ਪੰਡਤ ਹੈ, ਧਾਰਮਿਕ ਪੰਡਤ ਹੈ, ਪ੍ਰਭੂ ਦਾ ਪੰਡਤ ਹੈ, ਲੇਕਿਨ ਵਾਸਤਵਿਕ ਇਹ ਹੈ ਕਿ ਮੂੜ ਹੈ।
ਔਰ ਸਾਹਿਬ ਕਹਿੰਦੇ ਨੇ ਧਨ ਸੰਪਦਾ ਨਾਲ ਉਸ ਦਾ ਪਿਆਰ ਹੈ ਔਰ ਧਨ ਹੀ ਸੰਚਣਾ ਜਿਹਦੀ ਜ਼ਿੰਦਗੀ ਦਾ ਮਨੋਰਥ ਹੈ। ਜੀਵਨ ਦੀਆਂ ਸਾਰੀਆਂ ਜੁਗਤੀਆਂ ਧਨ ਸੰਚਣ ਦੇ ਵਿੱਚ ਜਿਸ ਦੀਆਂ ਖਰਚ ਹੋ ਰਹੀਆਂ ਨੇ, ਉਹ ਧਾਰਮਿਕ ਦੁਨੀਆ ਦੇ ਵਿੱਚ ਪੰਡਿਤ ਕਹਿਲਾਇਆ ਜਾ ਰਿਹਾ ਹੈ, ਜਦ ਕਿ ਸਤਿਗੁਰੂ ਕਹਿ ਰਹੇ ਨੇ ਨਹੀਂ, ਮੂਰਖ ਹੈ। ਮੂਰਖ ਪੰਡਿਤ ਹਿਕਮਤ ਹੁਜਤ ਸੰਜੇ ਕਰੇ ਪਿਆਰ, ਧਰਮੀ ਧਰਮ ਕਰੇ ਗਵਾਵੇ, ਮੰਗੇ ਮੋਖ ਦੁਆਰ। ਧਾਰਮਿਕ ਸਾਧਨਾ ਕਰਨ ਵਾਲਾ ਪੁਰਸ਼ ਧਰਮ ਕਰਕੇ ਧਰਮ ਗਵਾ ਛੱਡਦਾ ਹੈ। ਕਿਉਂ? ਧਾਰਮਿਕ ਕਰਮਾਂ ਨਾਲ ਮੰਗ ਜੋੜ ਦਿੰਦਾ ਹੈ ਤੇ ਮੰਗ ਮਾਤਰ ਹੀ ਸੰਸਾਰ ਹੈ, ਚਾਹੇ ਉਹ ਮੰਗ ਮੋਕਸ਼ ਦੀ ਹੋਵੇ, ਚਾਹੇ ਉਹ ਮੰਗ ਸ਼ਾਂਤੀ ਦੀ ਹੋਵੇ, ਚਾਹੇ ਉਹ ਮੰਗ ਸੁੱਖ ਦੀ ਹੋਵੇ, ਮੰਗ ਮਾਤਰ ਹੀ ਸੰਸਾਰ ਹੈ। ਐਸਾ ਧਾਰਮਿਕ ਕਰਮ ਮਨੁੱਖ ਨੂੰ ਸੰਸਾਰ ਤੋਂ ਉੱਚਾ ਨਹੀਂ ਉਠਾ ਸਕਦਾ। ਦਰਅਸਲ ਧਰਮ ਤੇ ਉਹੀ ਹੈ ਜਿਹਦੇ 'ਚ ਕੋਈ ਮੰਗ ਨਾ ਰਹਿ ਜਾਏ। ਸੇਵਾ ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਮਾਲਕ ਦੀ ਪ੍ਰਾਪਤੀ ਕਿਸ ਨੂੰ ਹੁੰਦੀ ਹੈ? ਸੁਆਮੀ ਦਾ ਮਿਲਨ ਕਿਸ ਨੂੰ ਹੁੰਦਾ ਹੈ? ਅਕਾਲ ਪੁਰਖ ਦਾ ਮਿਲਾਪ ਕਿਸ ਨੂੰ ਹੁੰਦਾ ਹੈ? ਜਿਸ ਦੇ ਅੰਦਰ ਕੋਈ ਮੰਗ ਨਹੀਂ ਰਹਿ ਜਾਂਦੀ। ਦਰਅਸਲ ਜਿਸ ਕਰਮ ਦੇ ਨਾਲ ਮੰਗ ਜੁੜ ਗਈ, ਉਹ ਤੇ ਵਪਾਰ ਹੈ। ਔਰ ਧਾਰਮਿਕ ਦੁਨੀਆ ਦੇ ਅਨੇਕਾਂ ਇਸ ਤਰ੍ਹਾਂ ਦੇ ਅਡੰਬਰ ਕਰਮ ਕਰੀਬਨ ਕਰੀਬਨ Guru Nanak ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ 'ਚ ਵਪਾਰ ਕਹਿਲਾਉਂਦੇ ਨੇ। ਵਪਾਰ ਵਿੱਚ ਕੀ ਹੈ? ਕੁਝ ਦੇਣਾ, ਕੁਝ ਲੈਣਾ। ਜਿੱਥੇ ਕੁਝ ਕਰਮ ਕਰਕੇ ਕੁਝ ਮੰਗ ਹੈ ਔਰ ਮੰਗ ਵੱਧ ਹੈ, ਤਾਂ ਸਾਹਿਬ ਕਹਿੰਦੇ ਨੇ ਤੇ ਵਪਾਰ ਹੈ। ਕੋਟ ਮਧੇ ਕੋ ਬਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਕਰੋੜਾਂ ਦੇ ਵਿੱਚ ਕੋਈ ਇੱਕ ਅੱਧ ਭਗਤ ਹੈ, ਸੇਵਕ ਹੈ, ਜੋ ਪ੍ਰਭੂ ਦੀ ਬੰਦਗੀ ਕਰਦਾ ਹੈ, ਪਰ ਸਿਰਫ ਬੰਦਗੀ ਹੀ ਕਰਦਾ ਹੈ। ਬੰਦਗੀ ਕਰਦਾ ਹੈ ਸਿਰਫ ਬੰਦਗੀ ਹੀ ਲਈ, ਤੇ ਬੰਦਗੀ ਹੀ ਰਸ ਹੈ, ਬੰਦਗੀ ਹੀ ਆਨੰਦ ਹੈ, ਬੰਦਗੀ ਹੀ ਉਸਦੀ ਜੀਵਨ ਦਾ ਮਨੋਰਥ ਹੈ। ਬੰਦਗੀ ਦੇ ਨਾਲ ਮੰਗ ਜੁੜਦਿਆਂ ਹੀ ਬੰਦਗੀ ਵਪਾਰ ਬਣ ਜਾਂਦੀ ਹੈ। ਬੰਦਗੀ ਬੰਦਗੀ ਨਹੀਂ ਰਹਿ ਜਾਂਦੀ, ਇਬਾਦਤ ਇਬਾਦਤ ਨਹੀਂ ਰਹਿ ਜਾਂਦੀ। ਇਕਬਾਲ ਦਾ ਤਦੇ ਤੇ ਕਹਿਣਾ ਹੈ, ਇਬਾਦਤ ਕਰਤੇ ਹੈਂ ਜੋ ਲੋਗ ਜੰਨਤ ਕੀ ਤਮੰਨਾ ਮੇਂ, ਇਬਾਦਤ ਤੋ ਨਹੀਂ ਇਹ ਇੱਕ ਤਰ੍ਹਾਂ ਕੀ ਤਿਜਾਰਤ ਹੈ। ਜਿਸ ਵਕਤ ਇਬਾਦਤ ਦੇ ਨਾਲ ਕੋਈ ਮੰਗ ਜੁੜੀ, ਇਬਾਦਤ ਤਿਜਾਰਤ ਬਣ ਗਈ, ਇਬਾਦਤ ਵਪਾਰ ਬਣ ਗਈ, ਬੰਦਗੀ ਦੁਨੀਆ ਦਾ ਧੰਦਾ ਬਣ ਕੇ ਜੋ ਹੈ ਰਹਿ ਗਈ। ਤੋ ਸਾਹਿਬ ਕਹਿੰਦੇ ਨੇ ਧਾਰਮਿਕ ਬੰਦਾ ਧਾਰਮਿਕ ਕਰਮ ਕਰਦਾ ਹੈ, ਲੇਕਿਨ ਕਰਮ ਕਰਕੇ ਕੀਤੇ ਹੋਏ ਕਰਮ ਗਵਾ ਛੱਡਦਾ ਹੈ, ਵਿਅਰਥ ਕਰ ਛੱਡਦਾ ਹੈ। ਕਿਉਂ? ਮੰਗੇ ਮੋਖ ਦੁਆਰ, ਹਰ ਕਰਮ ਦੇ ਨਾਲ ਉਹ ਮੰਗ ਜੋੜ ਦਿੰਦਾ ਹੈ, ਮੈਨੂੰ ਮੁਕਤੀ ਮਿਲੇ, ਮੈਨੂੰ ਮੁਕਤੀ ਮਿਲੇ। ਤੋ ਜਿਸ ਕਰਮ ਦੇ ਸਦਕਾ ਮੈਨੂੰ ਮੁਕਤੀ ਮਿਲ ਸਕਦੀ ਹੈ, ਮੋਕਸ਼ ਵੱਡਾ ਨਹੀਂ, ਫਿਰ ਤੇ ਕਰਮ ਵੱਡਾ ਹੋਇਆ।
ਜਿਸ ਕਰਮ ਦਾ ਸਦਕਾ ਮੈਨੂੰ ਪ੍ਰਮਾਤਮਾ ਮਿਲ ਸਕਦਾ ਹੈ, ਫਿਰ ਪ੍ਰਮਾਤਮਾ ਵੱਡਾ ਨਹੀਂ, ਮੇਰਾ ਕਰਮ ਵੱਡਾ ਹੈ। ਮੈਂ ਉਹ ਕਰਮ ਕਰਾਂਗਾ ਤੇ ਪ੍ਰਮਾਤਮਾ ਨੂੰ ਪ੍ਰਾਪਤ ਕਰ ਲਵਾਂਗਾ। ਕਰਮ ਇਸ ਵਾਸਤੇ ਕਰਨੇ ਨੇ ਤਾਂ ਕਿ ਮਨੁੱਖ ਨੂੰ ਬੋਧ ਹੋਵੇ ਕਿ ਮੇਰੇ ਕੀਤੇ ਹੋਏ ਕਰਮ ਪ੍ਰਮਾਤਮਾ ਦਾ ਮੁੱਲ ਨਹੀਂ ਹੈ, ਮੋਕਸ਼ ਦਾ ਮੁੱਲ ਨਹੀਂ ਹੈ। ਔਰ ਇਹ ਕਰਮ ਕਰਦਿਆਂ ਕਰਦਿਆਂ ਅਨੁਭਵ ਉਦੋਂ ਜਾਗਦਾ ਹੈ ਜਦ ਕਰਮਾਂ ਦੇ ਨਾਲ ਕੋਈ ਮੰਗ ਨਾ ਜੋੜੀਏ। ਮੰਗ ਜੋੜ ਦਈਏ ਤਾਂ ਹਰ ਕਰਮ ਵਪਾਰ ਬਣਦਾ ਜਾ ਰਿਹਾ ਹੈ। ਔਰ ਇਹ ਰੱਬੀ ਅਨੁਭਵ ਜੋ ਕਰਮ ਕਰਦਿਆਂ ਕਰਦਿਆਂ ਅੰਦਰ ਪੈਦਾ ਹੁੰਦਾ ਹੈ, ਇਸ ਅਨੁਭਵ ਤੋਂ ਫਿਰ ਬੰਦਗੀ ਕਰਨ ਵਾਲਾ ਮਨੁੱਖ ਵਾਂਝਿਆ ਰਹਿ ਜਾਂਦਾ ਹੈ। ਹਕੀਕਤ ਹੈ, ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। Guru Nanak ਦੇਵ ਜੀ ਮਹਾਰਾਜ ਦਾ ਕਹਿਣਾ, ਘਾਲਣਾ ਘਾਲਦੇ ਘਾਲਦੇ ਥੱਕ ਗਏ, ਸਾਧਨਾ ਕਰਦਿਆਂ ਕਰਦਿਆਂ ਥੱਕ ਗਏ, ਸਾਧਨਾ ਨਾਲ ਨਹੀਂ ਮਿਲਿਆ, ਘਾਲਣਾ ਨਾਲ ਨਹੀਂ ਮਿਲਿਆ, ਅਚਨਚੇਤ ਇੱਕ ਦਿਨ ਆਣ ਕੇ ਮਿਲਿਆ। ਕਦੋਂ ਮਿਲਿਆ? ਜਦ ਘਾਲਣਾ ਸਿਰਫ ਘਾਲਣਾ ਲਈ ਹੀ ਘਾਲਦੇ ਰਹੇ, ਜਦ ਬੰਦਗੀ ਦੇ ਨਾਲ ਕੋਈ ਮੰਗ ਨਾ ਜੁੜੀ, ਉਸ ਦਿਨ ਬੰਦਗੀ 'ਚ ਰਸ ਆ ਜਾਂਦਾ ਹੈ ਜਿਸ ਦਿਨ ਬੰਦਗੀ 'ਚ ਕੋਈ ਮੰਗ ਨਹੀਂ ਆਉਂਦੀ। ਬੰਦਗੀ ਕੇਵਲ ਬੰਦਗੀ ਹੀ ਲਈ ਹੈ, ਇਬਾਦਤ ਕੇਵਲ ਇਬਾਦਤ ਹੀ ਰਹਿ ਜਾਏ, ਉਹ ਇਬਾਦਤ ਫਿਰ ਮਨੁੱਖ ਨੂੰ ਪ੍ਰਮਾਤਮਾ ਨਾਲ ਜੋੜ ਦਿੰਦੀ ਹੈ, ਈਸ਼ਵਰ ਦੇ ਨਾਲ ਜੋ ਹੈ ਜੋੜ ਦਿੰਦੀ ਹੈ। ਸਾਹਿਬ ਕਹਿੰਦੇ ਨੇ, ਧਰਮੀ ਧਰਮ ਕਰੇ ਗਾਵਾਵੇ, ਮੰਗੇ ਮੋਖ ਦਵਾਰ। ਧਰਮੀ ਬੰਦਾ ਧਾਰਮਿਕ ਕਰਮ ਕਰਦਾ ਹੈ, ਲੇਕਿਨ ਕੀਤੇ ਹੋਏ ਕਰਮ ਉਦੋਂ ਸਾਰੇ ਦੇ ਸਾਰੇ ਆਪਣੇ ਬਰਬਾਦ ਕਰ ਛੱਡਦਾ ਹੈ, ਗਵਾ ਛੱਡਦਾ ਹੈ, ਜਦ ਮੋਕਸ਼ ਦੀ ਮੰਗ ਕਰਦਾ ਹੈ, ਮੁਕਤੀ ਦੀ ਬਾਰ-ਬਾਰ ਮੰਗ ਕਰਦਾ ਹੈ। ਜਤੀ ਸਦਾਵੇਂ ਜੁਗਤ ਨ ਜਾਣੇ, ਛੱਡ ਬਹੇ ਘਰ ਬਾਰ। ਜਤੀ ਆਪਣੇ ਆਪ ਨੂੰ ਅਖਵਾਉਣ ਵਾਲੇ, ਦਰਅਸਲ ਤਮਾਮ ਉਹਨਾਂ ਧਾਰਮਿਕ ਬੰਦਿਆਂ ਦੀ ਸਾਹਿਬ Guru Nanak ਦੇਵ ਜੀ ਮਹਾਰਾਜ ਗਿਣਤੀ ਕਰਦੇ ਜਾਂਦੇ ਨੇ ਕਿ ਪ੍ਰਥਮ ਗਿਆਨੀ ਉਹ ਤੇ ਜੋਧਿਆਂ ਦੀ ਵਿਚਾਰ ਸੁਣਾ ਸੁਣਾ ਕੇ, ਨੱਚ ਕੇ, ਗਾ ਕੇ ਹੀ ਗਿਆਨੀ ਬਣੇ ਹੋਏ ਨੇ। ਦੂਸਰੇ ਪੰਡਤ, ਉਹਦੇ ਕੋਲ ਹੁਜਤਾਂ ਤੇ ਦਲੀਲਾਂ ਸਾਰੀਆਂ ਜਿਹੜੀਆਂ ਨੇ ਧਨ ਸੰਪਦਾ ਇਕੱਠੀਆਂ ਕਰਨ ਲਈਆਂ ਨੇ, ਹੈ ਤਾਂ ਵਾਸਤਵਿਕ ਮੂਰਖ, ਲੇਕਿਨ ਜਾਣਿਆ ਜਾਂਦਾ ਹੈ ਲੋਕਾਂ ਦੀ ਸੋਚ ਸਮਝ ਦੁਆਰਾ ਉਹ ਪੰਡਤ ਬਣਿਆ ਹੋਇਆ ਹੈ। ਤੀਸਰਾ ਧਰਮੀ ਕਹਿਲਾਣ ਵਾਲਾ ਇਬਾਦਤ ਗੁਜ਼ਾਰ ਬੰਦਾ, ਬੰਦਗੀ ਪ੍ਰਸਤ ਬੰਦਾ, ਬੰਦਗੀ ਦੇ ਨਾਲ ਮੋਕਸ਼ ਨੂੰ ਜੋੜੀ ਬੈਠਾ ਹੈ ਔਰ ਬਾਰ-ਬਾਰ ਮੰਗੀ ਜਾ ਰਿਹਾ ਹੈ। ਇਸ ਤਰ੍ਹਾਂ ਬੰਦਗੀ ਨੂੰ ਵੀ ਉਸਨੇ ਧੰਦਾ ਬਣਾ ਲਿਆ ਹੈ। ਚੌਥਾ ਜਤੀ ਕਹਿਲਾਂਦਾ ਹੈ ਕਿ ਮੈਂ ਜਤੀ ਹਾਂ, ਪਰ ਸਾਹਿਬ ਕਹਿੰਦੇ ਨੇ ਜੁਗਤ ਦਾ ਪਤਾ ਹੀ ਨਹੀਂ। ਜਤੀ ਦੀ ਜੁਗਤ ਕੀ ਹੈ, ਕਿਸ ਜੁਗਤੀ ਦੇ ਨਾਲ ਜਤ ਦੀ ਪ੍ਰਾਪਤੀ ਆਉਂਦੀ ਹੈ, ਇਸ ਦਾ ਉਸ ਨੂੰ ਕੋਈ ਬੋਧ ਨਹੀਂ। ਘਰ ਬਾਰ ਨੂੰ ਛੱਡ ਦੇਣ ਨਾਲ ਹੀ ਕੋਈ ਜਤੀ ਨਹੀਂ ਬਣ ਜਾਂਦਾ। ਜਤੀ ਸਦਾਵੇਂ ਜੁਗਤ ਨਾ ਜਾਣੇ, ਛੱਡ ਬਹੇ ਘਰ ਬਾਰ। ਜੀਵਨ ਦੀ ਜੁਗਤੀ ਦਾ ਤੇ ਪਤਾ ਹੀ ਨਹੀਂ, ਤੇ ਘਰ ਬਾਰ ਛੱਡ ਦਿੱਤੇ ਨੇ ਤੇ ਜਤੀ ਸਦਵਾਰੇ। ਐਸੇ ਬੰਦਿਆਂ ਨੂੰ ਦੇਖਿਆ ਗਿਆ, ਘਰ ਬਾਰ ਛੱਡ ਦਿੱਤਾ ਹੈ ਤੋ ਘਰ ਬਾਰ ਦਾ ਮੋਹ ਤੇ ਨਹੀਂ ਰਿਹਾ, ਹੁਣ ਆਸ਼ਰਮ ਦਾ ਮੋਹ ਹੋ ਗਿਆ, ਆਸ਼ਰਮ ਹੀ ਘਰ ਬਾਰ ਬਣ ਗਿਆ। ਬਾਲ ਬੱਚੇ ਬੱਚੇ ਛੱਡ ਦਿੱਤੇ ਨੇ, ਹੁਣ ਬਾਲ ਬੱਚਿਆਂ ਦਾ ਮੋਹ ਤੇ ਤਿਆਗਿਆ ਹੈ, ਪਰ ਚੇਲਿਆਂ ਦਾ ਮੋਹ ਵਧ ਗਿਆ। ਹੁਣ ਚੇਲੇ ਹੀ ਬਾਲ ਬੱਚੇ ਬਣ ਗਏ। ਪਹਿਲੇ ਗ੍ਰਸਤੀ ਸੀ, ਬਾਲ ਬੱਚਿਆਂ ਲਈ ਜੀਵਦਾ ਸੀ, ਹੁਣ ਚੇਲਿਆਂ ਲਈ ਜੀਵਦਾ ਹੈ। ਪਹਿਲੇ ਘਰ ਬਾਰ ਲਈ ਜੀਵਦਾ ਸੀ, ਹੁਣ ਆਸ਼ਰਮ ਲਈ ਜੀਵਦਾ ਹੈ। ਬਾਹਰ ਦੀ ਸਿਰਫ ਰੂਪ ਰੇਖਾ ਬਦਲੀ ਹੈ, ਅੰਦਰ ਮਨ ਉਹੀ ਦਾ ਉਹੀ ਹੈ। ਤੇ ਸਾਹਿਬ ਕਹਿੰਦੇ ਜੁਗਤੀ ਦਾ ਤੇ ਕੋਈ ਪਤਾ ਹੀ ਨਹੀਂ, ਜੀਵਨ ਦੀ ਜੁਗਤ ਕੀ ਹੈ, ਜੀਵਨ ਨੂੰ ਸਫਲ ਕਿਵੇਂ ਕਰਨਾ ਹੈ, ਇਸ ਦਾ ਤੇ ਕੋਈ ਪਤਾ ਨਹੀਂ। ਘਰ ਬਾਰ ਨੂੰ ਛੱਡਣ ਦੇ ਨਾਲ ਹੀ ਕੋਈ ਜਤੀ ਨਹੀਂ ਬਣ ਜਾਂਦਾ। ਜਤੀ ਸਦਾਵੇਂ ਜੁਗਤ ਨ ਜਾਣੇ, ਛੱਡ ਬਹਿ ਘਰ ਬਾਰ, ਸਭ ਕੋ ਪੂਰਾ ਆਪੇ ਹੋਵੇ, ਘਟ ਨਾ ਕੋਈ ਆਖੇ। ਸਾਹਿਬ ਕਹਿੰਦੇ ਨੇ ਜੇ ਗਿਆਨੀਆਂ ਨੂੰ ਦੇਖੀਏ, ਪੰਡਤਾਂ ਨੂੰ ਦੇਖੀਏ, ਇਬਾਦਤ ਬੰਦਗੀ ਕਰਨ ਵਾਲਿਆਂ ਨੂੰ ਦੇਖੀਏ, ਜਤੀਆਂ ਨੂੰ ਦੇਖੀਏ, ਕੋਈ ਵੀ ਆਪਣੇ ਆਪ ਨੂੰ ਘੱਟ ਨਹੀਂ ਕਹਿਲਾਂਦਾ। ਸਭ ਆਪਣੇ ਆਪ ਨੂੰ ਪੂਰਾ ਤੇ ਵੱਧ ਤੋਂ ਵੱਧ ਬਿਆਨ ਕਰੀ ਜਾਂਦੇ ਨੇ, ਅਸੀਂ ਸੰਪੂਰਨ ਹਾਂ, ਅਸੀਂ ਧਾਰਮਿਕ ਦੁਨੀਆ ਵਿੱਚ ਅੱਗੇ ਹਾਂ, ਅਸੀਂ ਧਰਮ ਨੂੰ ਬਕਾਇਦਾ ਜੋ ਹੈ ਜਾਣਿਆ, ਪ੍ਰਾਪਤ ਕੀਤਾ ਹੈ। ਸਾਹਿਬ ਕਹਿੰਦੇ ਨੇ ਸਭ ਕੋ ਪੂਰਾ ਆਪੇ ਹੋਵੇ, ਘੱਟ ਨਾ ਕੋਈ ਆਖੇ। ਆਪਣੇ ਆਪ ਦੇ ਸਾਰੇ ਪੂਰੇ ਹੋਏ ਬੈਠੇ ਨੇ, ਸਭ ਪੂਰਨ ਪੁਰਖ ਨੇ, ਮੁਕੰਮਲ ਇਨਸਾਨ ਨੇ। ਕੋਈ ਵੀ ਆਪਣੇ ਆਪ ਦੀ ਊਣਤਾਈ ਨੂੰ ਕਬੂਲ ਕਰਨ ਨੂੰ ਤਿਆਰ ਨਹੀਂ। ਗਿਆਨੀ ਇਹ ਕਬੂਲ ਕਰਨ ਨੂੰ ਤਿਆਰ ਨਹੀਂ ਕਿ ਲੜਾਈ ਝਗੜਿਆਂ ਦੀਆਂ ਗੱਲਾਂ ਸੁਣਾ ਕੇ, ਨੱਚ ਟੱਪ ਕੇ ਮਨ ਨੂੰ ਕਿਵੇਂ ਇਕਾਗਰ ਕੀਤਾ ਜਾ ਸਕਦਾ ਹੈ। ਤੇ ਧਨ ਸੰਚਣਾ ਤੇ ਜੀਵਨ ਦਾ ਮਨੋਰਥ ਧਨ ਦਾ ਸੰਚਣਾ ਸਮਝ ਲੈਣਾ, ਇਸ ਦੇ ਚ ਕਾਹਦੀ ਪੰਡਤਾਈ ਹੋਈ? ਇਹ ਤੇ ਸੰਸਾਰ ਦਾ ਹੀ ਸਿਲਸਿਲਾ ਹੈ। ਔਰ ਇਸੇ ਤਰੀਕੇ ਨਾਲ ਬਾਰ-ਬਾਰ ਮੁਕਤੀ ਦੀ ਮੰਗ ਕਰੀ ਜਾਣੀ ਤੇ ਇਬਾਦਤ ਕਰੀ ਜਾਣੀ ਤੇ ਫਿਰ ਵੀ ਆਪਣੇ ਆਪ ਨੂੰ ਪੂਰਾ ਆਖੀ ਜਾਣਾ, ਪੂਰਾ ਆਖੀ ਜਾਣਾ, ਜਦ ਕਿ ਮੋਕਸ਼ ਦੀ ਮੰਗ ਨਾਲ ਜੋ ਹੈ ਚੱਲ ਰਹੀ ਹੈ। ਔਰ ਇਸੇ ਤਰੀਕੇ ਨਾਲ ਕੇਵਲ ਘਰ-ਬਾਰ ਛੱਡਿਆ, ਮੋਹ ਆਸ਼ਰਮ ਨਾਲ ਵਧ ਗਿਆ ਤੇ ਫਿਰ ਵੀ ਆਪਣੇ ਆਪ ਨੂੰ ਪੂਰਾ ਆਖੀ ਜਾ ਰਿਹਾ ਹੈ। ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦੇ ਅਧੂਰੇ ਜਿਹੜੇ ਮਨੁੱਖ ਨੇ ਧਾਰਮਿਕ ਦੁਨੀਆ ਦੇ, ਇਹ ਆਪਣੇ ਆਪ ਨੂੰ ਪੂਰਾ ਆਖੀ ਜਾ ਰਹੇ ਨੇ। ਸਭ ਕੋ ਪੂਰਾ ਆਪੇ ਹੋਵੇ, ਘਟ ਨਾ ਕੋਈ ਆਖੇ, ਪਤ ਪਰਵਾਣਾ ਪਿੱਛੇ ਪਾਈਏ, ਤਾਂ ਨਾਨਕ ਤੋਲਿਆ ਜਾਪੇ। ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਪੂਰਾ ਇਹ ਮਨੁੱਖ ਹੈ, ਵਾਕਈ ਤੋਲ ਬੋਲ ਤੇ ਪੂਰਾ ਉਤਰਿਆ ਹੈ, ਇਹ ਤੇ ਤਾਂ ਹੀ ਜਾਣਿਆ ਜਾਏਗਾ ਕਿ ਇੱਕ ਪਲੜੇ ਦੇ ਚ ਇਸ ਦੇ ਕਰਮ ਹੋਵਣ, ਇਸ ਦੀ ਜ਼ਿੰਦਗੀ ਹੋਵੇ, ਇਹਦੀ ਬੰਦਗੀ ਹੋਵੇ, ਇਹਦਾ ਗਿਆਨ ਹੋਵੇ, ਇਹਦੀ ਪੰਡਤਾਈ ਹੋਵੇ, ਤੇ ਦੂਜੇ ਪਲੜੇ ਵਿੱਚ ਪ੍ਰਮਾਤਮਾ ਵੱਲੋਂ ਮਿਲੀ ਹੋਈ ਇੱਜ਼ਤ ਹੋਵੇ।
ਬਖਸ਼ਿਸ਼ ਹੋਵੇ, ਰਹਿਮਤ ਹੋਵੇ, ਤਾਂ ਹੀ ਸਮਝਿਆ ਜਾਏਗਾ ਕਿ ਇਹ ਤੋਲ ਬੋਲ ਤੇ ਪੂਰਾ ਉਤਰਿਆ ਹੈ, ਇਹਦਾ ਜਪ ਸਫਲ ਹੋਇਆ, ਇਹਦਾ ਧਰਮ ਸਫਲ ਹੋਇਆ, ਇਹਦੇ ਜਤੀਪਣੇ ਨੂੰ ਭਾਗ ਲੱਗੇ ਔਰ ਇਹਦਾ ਗਿਆਨ ਪੂਰਨ ਤੌਰ ਤੇ ਫਲੀਭੂਤ ਹੋਇਆ, ਕਿਉਂਕਿ ਦੂਜੇ ਪਲੜੇ ਦੇ ਵਿੱਚ ਇਹਨੂੰ ਇੱਜ਼ਤ ਮਿਲ ਗਈ, ਇਹਨੂੰ ਮਾਣ ਵਡਿਆਈ ਮਿਲ ਗਈ, ਇਹਦਾ ਜੀਵਨ ਸਫਲ ਹੋ ਗਿਆ, ਪਰਮਾਤਮਾ ਦੀ ਖੁਸ਼ੀ ਦਾ ਪਾਤਰ ਬਣ ਗਿਆ, ਰਹਿਮਤ ਤੇ ਬਖਸ਼ਿਸ਼ ਦੇ ਨਾਲ ਇਹਦੀ ਝੋਲੀ ਭਰ ਗਈ। ਦੂਸਰਾ ਸ਼ਲੋਕ, ਵਦੀ ਸੋ ਵਜਗ ਨਾਨਕਾ ਸੱਚਾ ਵੇਖੈ ਸੋਏ। ਵਦੀ ਮਿੱਥੀ ਹੋਈ ਗੱਲ, ਪਰਮਾਤਮਾ ਵੱਲੋਂ ਜੋ ਮਿੱਥੀ ਹੋਈ ਗੱਲ ਹੈ, ਆਖਿਰ ਉਹੀ ਪ੍ਰਗਟ ਹੋਈ ਹੈ, ਉਹੀ ਹੋਇਆ। ਕਦੀ ਬਗੌਰ ਮੁਤਾਲਾ ਕਰੀਏ, ਸਭ ਕੁਝ ਹੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ। ਜਨਮ ਹੋਇਆ ਹੈ, ਮਰਨ ਹੋ ਰਿਹਾ ਹੈ, ਦਿਨ ਹੋ ਰਿਹਾ ਹੈ, ਰਾਤ ਹੋ ਰਹੀ ਹੈ, ਸੂਰਜ ਉਦੇ ਹੋ ਰਿਹਾ ਹੈ, ਸੂਰਜ ਅਸਤ ਹੋ ਰਿਹਾ ਹੈ, ਪੂਰਨਮਾਸ਼ੀ ਦੇ ਵਿੱਚ ਪੂਰਨ ਚੰਦਰਮਾ ਖਿੜਿਆ ਹੈ, ਪਰ ਮੱਸਿਆ ਦੀ ਰਾਤ ਹੈ, ਅੰਧਕਾਰ ਕਾਲੀ ਬੋਲੀ ਜੋ ਹੈ ਰਾਤ ਹੈ। ਇਹ ਸਭ ਕੁਝ ਹੋ ਰਿਹਾ ਹੈ, ਮਨੁੱਖ ਦੇ ਹੱਥ ਵਿੱਚ ਨਹੀਂ ਹੈ। ਨਾ ਮਨੁੱਖ ਮੱਸਿਆ ਦਾ ਜਨਮਦਾਤਾ ਹੈ, ਨਾ ਮਨੁੱਖ ਪੂਰਨਮਾਸ਼ੀ ਦਾ ਜਨਮਦਾਤਾ ਹੈ, ਨਾ ਮਨੁੱਖ ਦਿਨ ਦਾ ਜਨਮਦਾਤਾ ਹੈ, ਨਾ ਮਨੁੱਖ ਰਾਤ ਦਾ ਜਨਮਦਾਤਾ ਹੈ, ਨਾ ਹੀ ਮਨੁੱਖ ਜਨਮ ਦਾ ਦਾਤਾ ਹੈ, ਨਾ ਹੀ ਮਰਨ ਦਾ ਦਾਤਾ ਹੈ। ਤੇ ਜਦ ਇਹ ਸਭ ਕੁਝ ਮਨੁੱਖ ਦੇ ਹੱਥ ਵਿੱਚ ਨਹੀਂ, ਤਾਂ ਫਿਰ ਕੁਝ ਵੀ ਮਨੁੱਖ ਦੇ ਹੱਥ ਵਿੱਚ ਨਹੀਂ। ਸਭ ਕੁਝ ਪ੍ਰਭੂ ਵੱਲੋਂ ਜੋ ਮਿਥਿਆ ਹੋਇਆ ਹੈ, ਉਹੀ ਕੁਝ ਹੋ ਰਿਹਾ ਹੈ, ਉਹੀ ਪ੍ਰਗਟ ਹੋ ਰਿਹਾ ਹੈ। ਸਾਹਿਬ ਕਹਿੰਦੇ ਵਦੀ ਸੋ ਵਜਗ ਨਾਨਕਾ ਸੱਚਾ ਵੇਖੇ ਸੋਏ। ਜੋ ਪ੍ਰਮਾਤਮਾ ਵੱਲੋਂ ਮਿਥੀ ਹੋਈ ਗੱਲ ਹੈ, ਉਹੀ ਵਜਗ, ਉਹੀ ਪ੍ਰਗਟ ਹੋਈ ਹੈ। ਔਰ ਆਪਣੀ ਮਿਥੀ ਹੋਈ ਗੱਲ ਨੂੰ ਪ੍ਰਗਟ ਹੋਇਆ ਵੇਖ ਪਰਿਪੂਰਨ ਪ੍ਰਮਾਤਮਾ ਸੁਭਾਇਮਾਨ ਹੋ ਰਿਹਾ ਹੈ, ਵੇਖ ਵੇਖ ਕੇ ਖੁਸ਼ ਹੋ ਰਿਹਾ ਹੈ ਬਈ ਜੋ ਮੈਂ ਮਿਥਿਆ ਉਹੀ ਹੋ ਰਿਹਾ ਹੈ, ਜੋ ਮੈਂ ਸੋਚਿਆ ਉਹੀ ਹੋ ਰਿਹਾ ਹੈ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਛਾਲਾਂ ਤੇ ਬਥੇਰਿਆਂ ਨੇ ਮਾਰੀਆਂ ਕਿ ਇਸ ਤੋਂ ਉਲਟ ਕੁਛ ਹੋਵੇ, ਜੋ ਪ੍ਰਭੂ ਨੇ ਮਿਥਿਆ ਇਸ ਤੋਂ ਉਲਟ ਕੁਛ ਹੋਵੇ। ਲੇਕਿਨ ਹਕੀਕਤ ਇਹ ਹੈ, ਉਹੀ ਕੁਛ ਹੁੰਦਾ ਹੈ ਜੋ ਕਰਤੇ ਨੇ ਮਿਥਿਆ, ਜੋ ਕਰਤਾ ਪੁਰਖ ਜੋ ਹੈ ਚਾਹੁੰਦਾ ਹੈ। ਹਕੀਕਤ ਹੈ, ਜੋ ਮੈਂ ਚਿਤਵੋਂ ਨਾ ਕਰੇ ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੇ ਜੋ ਮੇਰੇ ਚਿਤ ਨਾ ਹੋਏ। ਅੱਗੇ ਜਾਤ ਨਾ ਜ਼ੋਰ ਹੈ, ਅੱਗੇ ਜਿਉ ਨਵੇਂ। ਅੱਗੇ ਜ਼ਾਤ ਦਾ ਜ਼ੋਰ ਨਹੀਂ ਚੱਲਦਾ, ਅੱਗੇ ਦੁਨੀਆ ਨਵੀਂ ਤੋਂ ਨਵੀਂ ਹੈ। ਜਿਨ ਕੀ ਲੇਖੇ ਪਤ ਪਵੇ ਚੰਗੇ ਸੇਈ ਕੇ। ਦਰਅਸਲ ਜਿਨ੍ਹਾਂ ਦੀ ਜ਼ਿੰਦਗੀ ਸਿਰਫ ਹੈ ਪ੍ਰਭੂ ਦੀ ਰਜ਼ਾ ਖੁਸ਼ੀ ਪ੍ਰਾਪਤ ਕਰਨ ਲਈ ਹੈ, ਮਾਨੋ ਉਹਨਾਂ ਦੀ ਜ਼ਿੰਦਗੀ ਲੇਖੇ ਲੱਗੀ ਹੈ। ਔਰ ਉਹੀ ਮਨੁੱਖ ਚੰਗੇ ਨੇ, ਮਹਾਨ ਨੇ, ਜਿਨ੍ਹਾਂ ਨੂੰ ਪ੍ਰਭੂ ਦੀ ਮਿਹਰ ਪ੍ਰਾਪਤ ਹੋ ਗਈ, ਪ੍ਰਭੂ ਦੀ ਮਿਹਰਾਮਤ ਪ੍ਰਾਪਤ ਹੋ ਗਈ। ਧੁਰ ਕਰਮ ਜਿਨ੍ਹਾਂ ਕੋ ਤੁਧ ਪਾਇਆ, ਤਾਂ ਤਿੰਨੀ ਖਸਮ ਦੇ ਆਇਆ। ਹੇ ਪਰਿਪੂਰਨ ਪ੍ਰਮਾਤਮਾ, ਧੁਰ ਦਰਗਾਹੋਂ ਜਿਨ੍ਹਾਂ ਦੇ ਮੱਥੇ ਦੇ ਉੱਤੇ ਤੂੰ ਸੰਸਕਾਰ ਪਾ ਦਿੱਤੇ, ਪ੍ਰੇਰਣਾ ਦੇ ਦਿੱਤੀ, ਉਹਨਾਂ ਨੇ ਹੀ ਤੇਰਾ ਸਿਮਰਨ ਕੀਤਾ ਹੈ। ਇਹਨਾਂ ਜੰਤਾਂ ਕੇ ਵਸ ਕਿਛ ਨਾਹੀ, ਤੁਧ ਵੇਖੀ ਜਗਤ ਉਪਾਇਆ। ਤੂੰ ਵੰਨਗੀ ਵੰਨਗੀ ਦਾ ਵੱਖ-ਵੱਖ ਰੂਪ ਦਾ ਇਹ ਜਗਤ ਉਪਾਇਆ। ਇਹਨਾਂ ਜੀਵਾਂ ਦੇ ਹੱਥ ਵਿੱਚ ਕੁਝ ਵੀ ਨਹੀਂ, ਇਹਨਾਂ ਸਾਰਿਆਂ ਦੀ ਡੋਰੀ ਤੇਰੇ ਹੱਥ 'ਚ ਹੈ। ਪ੍ਰਭ ਡੋਰੀ ਹਾਥ ਤੁਮਾਰੇ, ਇਕਨਾ ਨੂੰ ਤੂੰ ਮੇਲ ਲੈ, ਇੱਕ ਆਪੋਂ ਤੁਧ ਖੁਆਇਆ। ਇਕਨਾ ਦੇ ਉੱਤੇ ਤੂੰ ਬਖਸ਼ਿਸ਼ ਕੀਤੀ ਹੈ, ਆਪਣੇ ਵਿੱਚ ਮਿਲਾ ਲਿਆ ਹੈ, ਪਰ ਇੱਕ ਤੇਰੀ ਬਖਸ਼ਿਸ਼ ਤੋਂ ਵਾਂਝੇ ਰਹਿ ਗਏ ਔਰ ਉਹ ਖੱਜਲ ਖੁਆਰ ਹੁੰਦੇ ਰਹੇ। ਗੁਰ ਕਿਰਪਾ ਤੇ ਜਾਣਿਆ, ਜਿੱਥੇ ਤੁਧ ਆਪ ਬੁਝਾਇਆ। ਇਹ ਗੁਰੂ ਦੀ ਕਿਰਪਾ ਦੁਆਰਾ ਹੀ ਜਾਣਿਆ ਜਾਂਦਾ ਹੈ ਕਿ ਪ੍ਰਭੂ ਸਭ ਕੁਝ ਤੈਥੋਂ ਹੀ ਹੋ ਰਿਹਾ ਹੈ, ਜੋ ਤੂੰ ਮਿੱਥਿਆ ਹੈ ਉਹੀ ਕੁਝ ਹੋ ਰਿਹਾ ਹੈ। ਗੁਰੂ ਦੀ ਕਿਰਪਾ ਦੁਆਰਾ ਜਾਣਿਆ ਜਾਂਦਾ ਹੈ ਤੇ ਜਿਸ ਦੇ ਉੱਤੇ ਤੂੰ ਬਖਸ਼ਿਸ਼ ਕੀਤੀ ਹੈ, ਉਹਨੂੰ ਗੁਰੂ ਦਾ ਮਿਲਾਪ ਕਰਾ ਕੇ ਇਸ ਤਰ੍ਹਾਂ ਦੀ ਸੂਝ-ਬੂਝ ਤੂੰ ਆਪ ਉਸ ਨੂੰ ਦਿੱਤੀ ਹੈ। ਸਹਿਜੇ ਹੀ ਸੱਚ ਸਮਾਇਆ, ਤੇ ਐਸਾ ਪੁਰਸ਼ ਸੁਤੇ ਸਿੱਧ ਹੀ ਸੱਚ ਦੇ ਚ ਲੀਨ ਹੋ ਜਾਂਦਾ ਹੈ, ਤੇਰੇ ਵਿੱਚ ਲੀਨ ਹੋ ਜਾਂਦਾ ਹੈ, ਆਤਮਿਕ ਅਡੋਲਤਾ ਨੂੰ ਪ੍ਰਾਪਤ ਕਰ ਲੈਂਦਾ ਹੈ।